ਸਿੱਧਾ ਹੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਭੈਣ ਜੀ, ਕਿਹੜੇ ਪਿੰਡ ਤੋਂ ਆਏ? ਜਰਾ ਉੱਚੀ ਆਵਾਜ਼ 'ਚ ਦੱਸਿਓ।
ਹਾਂਜੀ, ਪੱਕੇ ਧਨੋਏ ਤੋਂ ਆਏ ਭਾਜੀ।
ਪੱਕੇ ਧਨੋਏ ਤੋਂ ਆਏ ਹੋ?
ਹਾਂਜੀ।
ਤੇ ਤੁਹਾਨੂੰ ਪ੍ਰੋਬਲਮ ਕੀ, ਮੁਸ਼ਕਲ ਕੀ ਸੀ ਤੁਹਾਨੂੰ?
ਸਰ, ਕੁਝ ਮਤਲਬ ਪਚਦਾ ਨਹੀਂ ਸੀ, ਉਲਟੀਆਂ ਟੱਟੀਆਂ ਆ ਜਾਂਦੀਆਂ ਸੀ।
ਅੱਛਾ, ਪੇਟ ਖਰਾਬ ਰਹਿੰਦਾ ਸੀ?
ਹਾਂਜੀ, ਪੇਟ ਖਰਾਬ ਰਹਿੰਦਾ ਸੀ।
ਤੇ ਕਿੰਨੇ ਚਿਰ ਤੋਂ ਤੁਹਾਨੂੰ ਇਹ ਸ਼ਿਕਾਇਤ ਸੀ?
ਇਹ ਸਰ ਹੋ ਚੱਲਿਆ ਸਾਲ ਹੀ ਅਜੇ ਲੱਗਾ ਤੇ ਅਸੀਂ ਕੋਈ ਹਸਪੀਟਲ ਨਹੀਂ ਛੱਡਿਆ ਜੀ।
ਇੱਕ ਸਾਲ ਲਗਭਗ ਹੋ ਗਿਆ ਤਾਂ ਕੋਈ ਹਸਪੀਟਲ ਨਹੀਂ ਛੱਡਿਆ?
ਹਾਂਜੀ। ਹਾਂਜੀ।
ਅੱਛਾ ਜੀ, ਤੇ ਹੁਣ ਤੁਸੀਂ ਸਾਡੇ ਕੋਲ ਕਿੰਨੇ ਦਿਨ ਦੀ ਦਵਾਈ ਖਾ ਚੁੱਕੇ ਹੋ?
ਹਾਂਜੀ, 5 ਦਿਨਾਂ ਦੀ।
5 ਦਿਨ ਦੀ?
ਹਾਂਜੀ।
5 ਦਿਨ ਦੀ ਦਵਾਈ ਖਾ ਕੇ ਤੁਹਾਨੂੰ ਆਰਾਮ ਕਿੰਨਾ ਕਾ?
ਹਾਂਜੀ ਸਰ, ਅੱਧਾ ਪੈ ਗਿਆ ਫਰਕ।
50% ਤੁਹਾਡੇ ਦੱਸਣ ਦੇ ਮੁਤਾਬਕ, ਹਨਾ?
ਹਾਂਜੀ।
ਤੇ ਅੱਗੇ ਮਤਲਬ ਜੋ ਵੀ ਕੁਝ ਖਾਂਦੇ ਹੋ, ਕੀ ਮੁਸ਼ਕਲ ਕੀ ਆ ਜਾਂਦੀ ਸੀ?
ਸਰ, ਮਤਲਬ ਬਾਹਰ ਨਿਕਲ ਜਾਂਦੀ ਸੀ।
ਮੈਂ ਲੂਜ ਮੋਸ਼ਨ ਜਾਂ ਵੋਮਟਿੰਗ, ਹਨਾ?
ਹਾਂਜੀ। ਹਾਂਜੀ, ਉਲਟੀਆਂ, ਮੋਸ਼ਨ।
ਠੀਕ ਠੀਕ ਹੈ।
ਹਾਂਜੀ ਸਰ।
ਤੇ ਬਾਬਾ ਜੀ, ਤੁਸੀਂ ਇੱਧਰ ਨੂੰ ਫੇਸ ਕਰਕੇ।
ਨਹੀਂ, ਬੜੀ ਕਿਰਪਾ ਹੋਈ ਤੁਹਾਡੀ ਤੇ।
ਨਹੀਂ, ਕਿਰਪਾ ਤੇ ਚਲੋ ਪ੍ਰਮਾਤਮਾ ਨੇ ਕੀਤੀ ਹੈ, ਤੁਸੀਂ ਅੰਮ੍ਰਿਤਧਾਰੀ ਗੁਰਸਿੱਖ ਪਰਿਵਾਰ ਹੋ। ਚਲੋ ਤੁਹਾਡੀ ਭਗਤੀ ਨੇ ਕੰਮ ਮੈਂ ਤੇ ਕਹੂੰਗਾ ਕੀਤਾ।
ਨਹੀਂ ਨਹੀਂ, ਮਾਲਕ ਕਰਨ ਵਾਲਾ ਜੀ।
ਤੇ ਚਲੋ ਪ੍ਰਮਾਤਮਾ ਨੇ, ਇਦਾਂ ਕਹਿ ਸਕਦੇ ਆ ਵੀ ਤੁਹਾਡੀ ਭਗਤੀ ਹੀ ਤੇ ਪ੍ਰਮਾਤਮਾ ਨੇ ਸਾਡੇ ਸਿਰ ਤੇ ਹੱਥ ਰੱਖ ਕੇ ਤੇ ਸੇਵਾ ਲਈ ਹੈ, ਹਨਾ?
ਬਹੁਤ ਕਿਰਪਾ ਕੀਤੀ ਹੈ ਜੀ ਮਾਲਕ ਨੇ। ਚਲੋ ਉਹਦੀ ਸਮਝ ਲਓ, ਤੁਹਾਡੀ ਸਮਝ ਲਓ, ਪਰ ਅਸੀਂ ਬਹੁਤ ਤੰਗ ਹਾਂ। ਉਹਦੇ ਦੀ ਬੜੀ ਕਿਰਪਾ।
ਠੀਕ ਠੀਕ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਹੋ ਗਈ।
ਹਾਂ, ਅਸੀਂ ਆ 6 ਦਿਨ ਹੀ ਆਏ, ਉਤਰਾ 5 ਦਿਨਾਂ ਦੀ ਦਵਾਈ ਕੱਲ ਸਾਡੇ ਕੋਲ ਆਇਆ ਨਹੀਂ ਗਿਆ।
ਅੱਛਾ ਜੀ।
ਇੱਕ ਦਿਨ ਅਸੀਂ ਲੇਟ ਹੋ ਗਏ, ਕੱਦੂ ਕਰਨ ਡਏ ਹਾਂ।
ਠੀਕ ਹੈ। ਠੀਕ ਹੈ ਇੱਕ ਸਾਲ ਤੁਸੀਂ ਦੱਸ, ਭੈਣ ਜੀ ਦੱਸਦੇ ਪੁਰਾਣਾ ਸੀ ਤੁਹਾਡਾ।
ਲੇਟ ਹੋ ਗਿਆ ਜੀ। ਹਾਂਜੀ, ਅਸੀਂ ਤਾਂ ਉੱਥੇ ਆਪਣੇ ਹੋਰ ਵੀ ਲੋਕਾਂ ਨੂੰ ਦੱਸੀਦਾ ਵੀ ਬਹੁਤ ਵਧੀਆ ਡਾਕਟਰ ਨੇ ਤੇ ਪੈਸਾ ਵੀ ਕੋਈ ਨਹੀਂ ਲਿਆ, ਫ੍ਰੀ ਵਾਲੇ ਕੰਮ ਆ।
ਚਲੋ ਠੀਕ ਹੈ ਜੀ।
ਰਮਾਨ ਵੀ ਆ ਗਿਆ ਤੇ ਬੜੇ ਧੱਕੇ ਖਾਦੇ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਹਾਂਜੀ।
ਦੋਸਤੋ, ਇਸ ਵੀਡੀਓ ਨੂੰ ਪੂਰਾ ਵੇਖ ਕੇ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦੇ ਨਿਸ਼ਾਨ ਨੂੰ ਦਬਾ ਕੇ ਆਲ ਤੇ ਕਲਿੱਕ ਕਰ ਦਿਓ, ਤਾਂ ਜੋ ਸਿਹਤ ਨਾਲ ਸੰਬੰਧਿਤ ਨਵੀਆਂ ਵੀਡੀਓ ਦੀ ਤੁਹਾਡੇ ਤੱਕ ਜਾਣਕਾਰੀ ਪਹੁੰਚ ਸਕੇ। ਵੀਡੀਓ ਵੇਖਣ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ।